ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਹਰ ਮਹੀਨੇ ਆਪ ਜੀ ਨੂੰ ਇੱਕ ਸਵਾਲ ਪੁੱਛਦਾ ਹੈ। ਇਸ ਵਾਰੀ ਵੀ 1 ਨਵੰਬਰ ਨੂੰ ਅਸੀਂ ਸਵਾਲ ਪੁੱਛਿਆ ਸੀ। ਉਹਨਾਂ ਸਵਾਲਾਂ ਦਾ ਆਪ ਸਭ ਸੰਗਤਾਂ ਨੇ ਵੱਧ ਚੜ੍ਹ ਕੇ ਜਵਾਬ ਦਿੱਤਾ ਜੀ। ਤੇ ਅੱਜ ਅਸੀਂ ਨਵੰਬਰ ਮਹੀਨੇ ਵਿੱਚ ਜਿਹੜੇ ਗੁਰੂ ਦੇ ਪਿਆਰ ਵਾਲਿਆਂ ਨੇ ਜਵਾਬ ਦਿੱਤੇ ਨੇ, ਉਹ ਲੱਕੀ ਡਰਾਅ ਕੱਢਣ ਲੱਗੇ ਹਾਂ ਜੀ। ਆਪ ਸਭ ਸੰਗਤਾਂ ਭਲੀ ਪ੍ਰਕਾਰ ਜਾਣਦੇ ਹੋ, ਇੱਕ ਸਵਾਲ ਪੁੱਛੀਦਾ ਹਰ ਮਹੀਨੇ, ਤੇ ਫਿਰ ਜਿੰਨੇ ਗੁਰੂ ਪਿਆਰ ਵਾਲੇ ਜਵਾਬ ਦਿੰਦੇ ਨੇ, ਸਾਰਿਆਂ ਦੀਆਂ ਪਰਚੀਆਂ ਪਾ ਦਈਦੀਆਂ, ਤੇ ਫਿਰ ਜਿਨ੍ਹਾਂ ਚਾਰ ਗੁਰਮੁਖ ਪਿਆਰਿਆਂ ਦੇ ਨਾਮ ਨਿਕਲਦੇ ਨੇ, ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇ ਦਈਦੇ ਨੇ ਜੀ। ਜਿਹੜੇ ਗੁਰੂ ਦੇ ਪਿਆਰੇ ਸਾਡੇ ਲਾਗੇ ਵਾਲੇ ਹੁੰਦੇ ਨੇ, ਉਹਨਾਂ ਨੂੰ ਜਾ ਕੇ ਸਿੱਕੇ ਦੇ ਦਈਦੇ ਨੇ। ਜਿਹੜੇ ਗੁਰੂ ਪਿਆਰੇ ਵਾਲਿਆਂ ਦੂਰ ਵਾਲੇ ਹੁੰਦੇ ਨੇ, ਉਹਨਾਂ ਨੂੰ ਕੋਰੀਅਰ ਕਰ ਦਈਦੇ ਨੇ। ਸੰਗਤ ਜੀ, ਆਪਾਂ ਜਿੰਨੀਆਂ ਵੀ ਕਥਾ ਕਰਦੇ ਹਾਂ, ਜਿੰਨੀਆਂ ਵੀ ਲੋੜਵੰਦਾਂ ਦੀ ਸੇਵਾ ਕਰਦੇ ਹਾਂ, ਜਿਹੜੇ ਵੀ ਸਵਾਲ ਪੁੱਛਦੇ ਹਾਂ, ਉਹ YouTube ਉੱਪਰ ਇੱਕ ਵਾਹਿਗੁਰੂ ਆਸਰਾ ਚੈਨਲ ਬਣਿਆ ਹੋਇਆ ਜੀ। ਆਪ ਜੀ ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰੋ, ਵਾਹਿਗੁਰੂ ਆਸਰਾ YouTube ਤੇ ਭਰ ਲਿਆ ਕਰੋ ਜਾਂ Baba Jaswinder Singh ji Dasuya Wale ਭਰ ਲਿਆ ਕਰੋ ਤੇ ਚੈਨਲ ਖੁੱਲ੍ਹ ਜਾਂਦਾ ਜੀ। ਆਓ ਸੰਗਤ ਜੀ, ਨਵੰਬਰ ਮਹੀਨੇ ਦਾ ਲੱਕੀ ਡਰਾਅ ਕੱਢੀਏ ਜੀ। ਸਾਰਿਆਂ ਦੇ ਨਾਮ ਆ ਗਏ ਨੇ ਜੀ, ਅੱਖਾਂ ਸਾਡੀਆਂ ਬੰਦ ਨੇ ਜੀ। ਪਹਿਲੀ ਪਰਚੀ ਕੱਢਾਂਗੇ, ਪਰਚੀਆਂ ਰਲਾ ਲਈਆਂ ਸਾਰੀਆਂ ਜੀ। ਆਹ ਪਹਿਲੀ ਪਰਚੀ ਕੱਢ ਦਿੱਤੀ ਜੀ, ਆਪਣੀ ਗੋਦ ਵਿੱਚ ਰੱਖ ਲੈਂਦੇ ਹਾਂ ਜੀ। ਹੁਣ ਫਿਰ ਰਲਾ ਲੈਂਦੇ ਹਾਂ ਜੀ ਪਰਚੀਆਂ। ਸਾਰੀਆਂ ਪਰਚੀਆਂ ਰਲਾ ਲਈਆਂ ਜੀ। ਇਹ ਨਵੰਬਰ ਮਹੀਨੇ ਦਾ ਲੱਕੀ ਡਰਾਅ ਕੱਢਦੇ ਪਏ ਹਾਂ ਜੀ। ਤੇ ਹਰ ਮਹੀਨੇ 1 ਤਰੀਕ ਸਵਾਲ ਆ ਜਾਂਦਾ ਜੀ। ਜਿਹੜੇ ਗੁਰੂ ਦੇ ਪਿਆਰ ਵਾਲਿਆਂ ਨੇ ਜਵਾਬ ਦਿੱਤੇ ਸੀ, ਉਹਨਾਂ ਸਾਰਿਆਂ ਦੇ ਨਾਮ ਇਸ ਪਰਚੀਆਂ ਵਿੱਚ ਪਾਏ ਹੋਏ ਨੇ ਜੀ। ਹੁਣ ਆਪਾਂ ਦੂਜੀ ਪਰਚੀ ਕੱਢਾਂਗੇ, ਅੱਖਾਂ ਬੰਦ ਕਰ ਲਈਆਂ। ਫਿਰ ਆਹ ਦੂਜੀ ਪਰਚੀ ਕੱਢ ਦਿੱਤੀ, ਇਹ ਵੀ ਗੋਦ ਵਿੱਚ ਰੱਖ ਦਿੱਤੀ ਜੀ। ਹੁਣ ਫਿਰ ਆਪਾਂ ਪਰਚੀਆਂ ਰਲਾਵਾਂਗੇ ਜੀ। ਸਾਰੀਆਂ ਪਰਚੀਆਂ ਰਲਾ ਰਹੇ ਹਾਂ ਜੀ। ਆਹ ਸਾਰੀਆਂ ਰਲ ਗਈਆਂ ਪਰਚੀਆਂ, ਅੱਖਾਂ ਸਾਡੀਆਂ ਬੰਦ ਨੇ ਜੀ। ਆਪਾਂ ਹੁਣ ਤੀਜੀ ਪਰਚੀ ਕੱਢਾਂਗੇ ਜੀ। ਆਹ ਤੀਜੀ ਪਰਚੀ ਕੱਢ ਲਈ ਜੀ। ਆਹ ਤੀਜੀ ਪਰਚੀ ਵੀ ਆਪਣੀ ਗੋਦ ਵਿੱਚ ਰੱਖ ਲਈ ਜੀ, ਅੱਖਾਂ ਬੰਦ ਨੇ ਅਜੇ ਵੀ ਜੀ। ਹੁਣ ਫਿਰ ਪਰਚੀਆਂ ਰਲਾ ਰਹੇ ਹਾਂ ਜੀ। ਚੌਥੀ ਪਰਚੀ ਕੱਢਣੀ ਜੀ। ਸੰਗਤ ਜੀ, ਅੱਖਾਂ ਸਾਡੀਆਂ ਬੰਦ ਨੇ ਜੀ ਤੇ ਆਹ ਚੌਥੀ ਪਰਚੀ ਕੱਢਣ ਲੱਗੇ ਹਾਂ ਜੀ। ਆਹ ਚੌਥੀ ਪਰਚੀ ਵੀ ਕੱਢ ਦਿੱਤੀ। ਚਾਰ ਪਰਚੀਆਂ ਕੱਢ ਦਿੱਤੀਆਂ, ਬਾਕੀ ਅਸੀਂ ਹੁਣ ਸਾਈਡ ਤੇ ਕਰ ਦਿੱਤਾ ਜੀ। ਨਵੰਬਰ ਮਹੀਨੇ ਦੇ ਲੱਕੀ ਡਰਾਅ ਦੀਆਂ ਜਿਹੜੀਆਂ ਚਾਰ ਪਰਚੀਆਂ ਨਿਕਲੀਆਂ, ਉਹ ਸਾਡੇ ਹੱਥ ਵਿੱਚ ਨੇ ਜੀ। ਤੇ ਚਾਂਦੀ ਦੇ ਸਿੱਕੇ ਸਾਰੇ ਜਿਹੜੇ ਗੁਰਮੁਖ ਪਿਆਰਿਆਂ ਦੇ ਨਿਕਲਦੇ ਨਾਮ, ਉਹਨਾਂ ਨੂੰ ਚਾਂਦੀ ਦੇ ਸਿੱਕੇ ਦੇਈਦੇ ਨੇ ਜੀ। ਹੁਣ ਆਪਾਂ ਪਰਚੀਆਂ ਖੋਲ੍ਹਦੇ ਹਾਂ ਜੀ। ਪਹਿਲੀ ਪਰਚੀ ਦੇਖਦੇ ਹਾਂ ਕਿਹੜੇ ਗੁਰੂ ਦੇ ਪਿਆਰ ਵਾਲੇ ਦੀ ਜੀ। ਪਹਿਲੀ ਪਰਚੀ ਜੀ, ਸਰਦਾਰ ਕਾਬਲ ਸਿੰਘ ਫੌਜੀ, ਪਿੰਡ ਮਾੜੀ ਮੈਗਾ। ਸਰਦਾਰ ਕਾਬਲ ਸਿੰਘ ਫੌਜੀ, ਪਿੰਡ ਮਾੜੀ ਮੈਗਾ। ਇਹ ਪਹਿਲੀ ਪਰਚੀ ਜੀ। ਇਹ ਸਾਡੇ ਤੋਂ ਦੂਰ ਨੇ ਜੀ, ਨੰਬਰ ਇਹਨਾਂ ਦਾ ਹੈਗਾ ਜੀ, ਇਹਨਾਂ ਨੂੰ ਕੋਰੀਅਰ ਕਰ ਦਾਂਗੇ ਜੀ ਆਪਾਂ ਚਾਂਦੀ ਦਾ ਸਿੱਕਾ ਜੀ। ਆਹ ਦੂਜੀ ਪਰਚੀ ਦੇਖਣ ਲੱਗੇ ਹਾਂ ਜੀ।
ਆਹ ਦੂਜੀ ਪਰਚੀ ਜੀ, ਸਰਦਾਰ ਸਰਬਜੀਤ ਸਿੰਘ ਰੌਣਕੀ, ਪਿੰਡ ਭੂਛਾਂ, ਇਹ ਸਾਡੇ ਲਾਗੇ ਦੇ ਨੇ ਜੀ। ਇਹਨਾਂ ਨੂੰ ਚਾਂਦੀ ਦਾ ਸਿੱਕਾ ਆਪਾਂ ਆਪ ਘਰ ਜਾ ਕੇ ਦੇ ਦਿਆਂਗੇ। ਦੂਜੀ ਪਰਚੀ ਜੀ, ਇਹ ਨਵੰਬਰ ਮਹੀਨੇ ਦਾ ਲੱਕੀ ਡਰਾਅ ਹੈ ਜੀ। ਤੀਜੀ ਪਰਚੀ ਦੇਖਣ ਲੱਗੇ ਹਾਂ ਜੀ, ਬੀਬੀ ਰਵਿੰਦਰ ਕੌਰ, ਪਿੰਡ ਬਰਿਆਰ। ਬੀਬੀ ਰਵਿੰਦਰ ਕੌਰ, ਪਿੰਡ ਬਲਿਆਰ, ਇਹ ਤੀਜੀ ਪਰਚੀ ਜੀ। ਇਹ ਬਲਿਆਰ ਵੀ ਸਾਡੇ ਕੋਲ ਹੈ ਜੀ, ਬਰਿਆਰਾਂ ਪਿੰਡ ਬੇਗੋਵਾਲ ਦੇ ਕੋਲ। ਇਹਨਾਂ ਨੂੰ ਆਪਾਂ ਜਾ ਕੇ ਲੱਕੀ ਡਰਾਅ ਰਾਹੀਂ ਜਿਹੜਾ ਨਾਮ ਨਿਕਲਿਆ, ਇਹ ਚਾਂਦੀ ਦਾ ਸਿੱਕਾ ਜਾ ਕੇ ਦੇ ਦਾਂਗੇ ਜੀ। ਚੌਥੀ ਪਰਚੀ ਹੈ ਜੀ ਬੀਬੀ ਕਰਮਜੀਤ ਕੌਰ ਦਸੂਹਾ। ਇਹ ਚੌਥੀ ਪਰਚੀ ਜੀ, ਦਸੂਹਾ ਵੀ ਸਾਡੇ ਲਾਗੇ ਹੀ ਹੈ ਜੀ। ਇਹਨਾਂ ਨੂੰ ਜਾ ਕੇ ਅਸੀਂ ਇਹ ਦੇ ਦਿਆਂਗੇ ਲੱਕੀ ਡਰਾਅ ਜਿਹੜਾ ਚਾਂਦੀ ਦਾ ਸਿੱਕਾ ਜੀ। ਦੁਬਾਰਾ ਫਿਰ ਨਾਮ ਬੋਲ ਦਿੰਦੇ ਹਾਂ ਜੀ। ਆਹ ਪਹਿਲੀ ਪਰਚੀ ਨਿਕਲੀ ਸਰਦਾਰ ਕਾਬਲ ਸਿੰਘ ਫੌਜੀ, ਪਿੰਡ ਮਾੜੀ ਮੈਗਾ, ਇਹਨੂੰ ਆਪਾਂ ਸਿੱਕਾ ਕੋਰੀਅਰ ਕਰ ਦਾਂਗੇ ਜੀ। ਆਹ ਦੂਜੀ ਪਰਚੀ ਸਰਦਾਰ ਸਰਬਜੀਤ ਸਿੰਘ ਰੌਣਕੀ, ਇਹਨੂੰ ਸਿੱਕਾ ਆਪਾਂ ਆਪ ਦੇ ਦਾਂਗੇ ਕਿਉਂਕਿ ਸਾਡੇ ਲਾਗੇ ਦੇ ਰਹਿਣ ਵਾਲੇ ਨੇ। ਇਹ ਤੀਜੀ ਪਰਚੀ ਬੀਬੀ ਰਵਿੰਦਰ ਕੌਰ, ਪਿੰਡ ਬਲਿਆਰਾਂ ਬੇਗੋਵਾਲ ਦੇ ਕੋਲ, ਇਹ ਵੀ ਸਾਡੇ ਲਾਗੇ ਨੇ, ਇਹਨਾਂ ਨੂੰ ਆਪਾਂ ਜਾ ਕੇ ਚਾਂਦੀ ਦਾ ਸਿੱਕਾ ਦੇ ਦਾਂਗੇ ਜੀ। ਚੌਥੀ ਪਰਚੀ ਬੀਬੀ ਕਰਮਜੀਤ ਕੌਰ ਦਸੂਹਾ, ਇਹਨਾਂ ਨੂੰ ਵੀ ਆਪਾਂ ਜਾ ਕੇ ਚਾਂਦੀ ਦਾ ਸਿੱਕਾ ਦੇ ਦਾਂਗੇ, ਸਾਡੇ ਕੋਲ ਰਹਿਣ ਵਾਲੇ ਨੇ ਜੀ। ਇਹ ਨਵੰਬਰ ਮਹੀਨੇ ਦਾ ਲੱਕੀ ਡਰਾਅ ਸੀ ਜੀ। ਸੰਗਤ ਜੀ, ਆਪ ਜੀ ਵੱਧ ਤੋਂ ਵੱਧ ਜਵਾਬ ਦਿਆ ਕਰੋ। ਸਵਾਲ ਹਰ ਮਹੀਨੇ 1 ਤਰੀਕ ਨੂੰ ਆ ਜਾਂਦਾ ਜੀ। ਇਸ ਵਾਰੀ ਵੀ 1 ਦਸੰਬਰ ਨੂੰ ਸਵਾਲ ਆ ਜਾਏਗਾ ਜੀ। ਤੇ ਜਿਹੜੇ ਗੁਰਮੁਖ ਪਿਆਰੇ ਜਵਾਬ ਦਿੰਦੇ ਨੇ, ਸਾਰਿਆਂ ਦੀਆਂ ਪਰਚੀਆਂ ਪਾ ਕੇ ਫਿਰ ਚਾਰ ਪਰਚੀਆਂ ਲੱਕੀ ਡਰਾਅ ਰਾਹੀਂ ਕੱਢੀ ਦੀਆਂ। ਆਹ ਨਵੰਬਰ ਮਹੀਨੇ ਦਾ ਲੱਕੀ ਡਰਾਅ ਨਿਕਲ ਗਿਆ ਜੀ। ਆਪ ਸਭ ਸੰਗਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, Baba Jaswinder Singh Dasuya Wale ਭਰ ਲਓ ਜਾਂ ਵਾਹਿਗੁਰੂ ਆਸਰਾ ਭਰ ਲਓ, ਚੈਨਲ ਖੁੱਲ੍ਹ ਜਾਂਦਾ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।